ਪੱਪਾ ਸਿੰਘ ਸਰਪੰਚ, ਉਹਨਾਂ ਦਾ ਬੇਟਾ ਰੋਬਿਨ ਸਿੰਘ ਜੋ ਪੇਪਰ ਦੇ ਕੇ ਆ ਰਿਹਾ ਸੀ ਗੱਡੀ ਤੇ, ਤੇ ਰਾਸਤੇ 'ਚ ਉਸ ਨੂੰ ਘੇਰ ਲਿਆ ਸੀ। ਸੋ ਪਰ ਉਸ ਕੋਲ ਗੱਡੀ ਸੀ ਤੇ ਬਚਾਅ ਹੋ ਗਿਆ। ਸੋ ਭਾਈ ਉਧਰ ਜਿਸ ਨੇ ਵੀ ਜਾਣਾ ਹੋਵੇ ਜਾਂ ਮਕੰਦੇ ਵਾਲੇ, ਕਾਨੇ ਵਾਲੀ ਤੇ ਗੁਰੂ ਹਰਸਹਾਏ, ਜੋ ਆਪਣੇ ਇਧਰ ਨਹਿਰਾਂ ਜਾਂਦੀਆਂ ਹਨ, ਉਧਰਲੇ ਪਾਸੇ ਜੇ ਕਿਸੇ ਨੇ ਜਾਣਾ ਹੈ, ਕੋਈ ਕੰਮ ਜਾਣਾ ਹੈ, ਤਾਂ ਭਾਈ ਆਪਦਾ ਹਥਿਆਰ ਵਗੈਰਾ, ਸ਼ਸਤਰ ਵਗੈਰਾ ਜਾਂ ਫਿਰ ਦੋ ਤਿੰਨ ਜਣੇ ਜਾਇਆ ਕਰੋ, ਇਕੱਲਾ ਬੰਦਾ ਨਾ ਜਾਵੇ।
ਤੇ ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਆਏ ਦਿਨ ਅਜਿਹੀਆਂ ਅਨੇਕਾਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਹਥਿਆਰ ਦਿਖਾ ਕੇ ਲੁੱਟ ਲਿਆ ਜਾਂਦਾ ਹੈ, ਇੱਥੋਂ ਤੱਕ ਕਿ ਉਹਨਾਂ ਨੂੰ ਜ਼ਖਮੀ ਵੀ ਕਰ ਦਿੱਤਾ ਜਾਂਦਾ ਹੈ। ਪਰ ਹੁਣ ਇਸ ਸੰਬੰਧੀ ਪਿੰਡ-ਪਿੰਡ ਵਿੱਚ ਅਨਾਉਂਸਮੈਂਟਾਂ ਹੋਣ ਲੱਗੀਆਂ ਨੇ। ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਆਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਆਡੀਓ ਗੁਰਦੁਆਰਾ ਸਾਹਿਬ ਤੋਂ ਕੀਤੀ ਗਈ ਅਨਾਉਂਸਮੈਂਟ ਹੈ, ਜਿਸ ਵਿੱਚ ਕਿ ਲੋਕਾਂ ਨੂੰ ਲੁੱਟਾਂ ਖੋਹਾਂ ਤੋਂ ਸੁਚੇਤ ਕੀਤਾ ਜਾ ਰਿਹਾ ਹੈ। ਦਰਅਸਲ ਇਸ ਅਨਾਉਂਸਮੈਂਟ ਵਿੱਚ ਗ੍ਰੰਥੀ ਸਿੰਘ ਇਹ ਕਹਿੰਦਾ ਸੁਣਾਈ ਦਿੱਤਾ ਹੈ ਕਿ ਪਿੰਡ ਵਿੱਚ ਇੱਕ ਵਿਅਕਤੀ ਜੋ ਕਿ ਕਿਸੇ ਕੰਮ ਨੂੰ ਲੈ ਕੇ ਆਪਣੇ ਘਰ ਵਾਪਸ ਆ ਰਿਹਾ ਸੀ, ਤਾਂ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਅਨਾਉਂਸਮੈਂਟ ਕੀਤੀ ਗਈ ਹੈ ਅਤੇ ਲੋਕਾਂ ਨੂੰ ਇਸ ਪ੍ਰਤੀ ਸੁਚੇਤ ਕੀਤਾ ਗਿਆ ਹੈ। ਗ੍ਰੰਥੀ ਸਿੰਘ ਇਹ ਵੀ ਕਹਿੰਦਾ ਸੁਣਾਈ ਦਿੱਤਾ ਕਿ ਜੇਕਰ ਕਿਸੇ ਵੱਲੋਂ ਵੀ ਉਸ ਪਾਸੇ ਨੂੰ ਜਾਣਾ ਹੋਵੇ ਤਾਂ ਆਪਣੇ ਨਾਲ ਹਥਿਆਰ ਜ਼ਰੂਰ ਲੈ ਕੇ ਜਾਵੇ।
ਵਾਲੇ ਰਾਹ ਤੇ ਜੋ ਇੱਕ ਪੁਲ ਆਉਂਦਾ ਹੈ, ਸੋ ਉੱਥੇ ਭਾਈ ਮਕੰਦੇ ਵਾਲੀ ਸਾਈਡ ਤੋਂ ਪੱਪਾ ਸਿੰਘ ਸਰਪੰਚ, ਉਹਨਾਂ ਦਾ ਬੇਟਾ ਰੋਬਿਨ ਸਿੰਘ ਜੋ ਪੇਪਰ ਦੇ ਕੇ ਆ ਰਿਹਾ ਸੀ ਗੱਡੀ ਤੇ, ਤੇ ਰਾਸਤੇ 'ਚ ਉਸ ਨੂੰ ਘੇਰ ਲਿਆ ਸੀ। ਸੋ ਪਰ ਉਸ ਕੋਲ ਗੱਡੀ ਸੀ ਤੇ ਬਚਾਅ ਹੋ ਗਿਆ। ਸੋ ਭਾਈ ਉਧਰ ਜਿਸ ਨੇ ਵੀ ਜਾਣਾ ਹੋਵੇ ਜਾਂ ਮਕੰਦੇ ਵਾਲੇ, ਕਾਨੇ ਵਾਲੀ ਤੇ ਗੁਰੂ ਹਰਸਹਾਏ, ਜੋ ਆਪਣੇ ਇਧਰ ਨਹਿਰਾਂ ਜਾਂਦੀਆਂ ਹਨ, ਉਧਰਲੇ ਪਾਸੇ ਜੇ ਕਿਸੇ ਨੇ ਜਾਣਾ ਹੈ, ਕੋਈ ਕੰਮ ਜਾਣਾ ਹੈ, ਤਾਂ ਭਾਈ ਆਪਦਾ ਹਥਿਆਰ ਵਗੈਰਾ, ਸ਼ਸਤਰ ਵਗੈਰਾ ਜਾਂ ਫਿਰ ਦੋ ਤਿੰਨ ਜਣੇ ਜਾਇਆ ਕਰੋ, ਇਕੱਲਾ ਬੰਦਾ ਨਾ ਜਾਵੇ। ਇਕੱਲੇ ਬੰਦੇ ਨੂੰ ਵੇਖ ਕੇ ਲੁੱਟ ਲੈਂਦੇ ਹਨ ਤੇ ਉਹਨਾਂ ਦੇ ਕੋਲ ਭਾਈ ਤੇਜ਼ ਧਾਰ ਹਥਿਆਰ ਵੀ ਹੁੰਦੇ ਹਨ। ਸੋ ਆਪਦਾ ਬਚਾਅ ਕਰਕੇ ਜਾਣਾ ਹੈ। ਸੋ ਆਪਣੇ ਪਿੰਡ ਦੇ ਵਿੱਚੋਂ ਵੀ ਰੋਜ਼ ਲੰਘਦੇ ਹਨ, ਸੋ ਭਾਈ ਸਾਰਾ ਪਿੰਡ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ, ਤਾਂ ਕਿ ਅੱਗੇ ਜਾ ਕੇ ਕਿਸੇ ਦਾ ਭਾਈ ਕੋਈ ਨੁਕਸਾਨ ਨਾ ਹੋਵੇ। ਸੋ ਹੁਣ 10-15 ਮਿੰਟ ਪਹਿਲਾਂ ਦੀ ਗੱਲ ਹੈ ਕਿ ਰੋਬਿਨ ਸਿੰਘ ਨੂੰ ਜੋ ਬੰਦੇ ਪੈਣ ਲੱਗੇ ਸੀ, ਪੈ ਹੀ ਗਏ ਸੀ, ਪਰ ਫਿਰ ਵੀ ਬਚਾਅ ਹੋ ਗਿਆ। ਸੋ ਭਾਈ ਆਪਾਂ ਸਾਰਿਆਂ ਨੂੰ ਇਸ ਦਾ ਕੋਈ ਹੱਲ ਕਰਨਾ ਪੈਣਾ ਹੈ, ਤਾਂ ਕਿ ਅੱਗੇ ਜਾ ਕੇ ਕੋਈ ਨੁਕਸਾਨ ਨਾ ਹੋਵੇ। ਸੋ ਲੁਟੇਰੇ ਬਹੁਤ ਵੱਧ ਗਏ ਹਨ। ਜੇ ਕਿਸੇ ਨੇ ਨਹਿਰ ਵੱਲ ਵੀ ਜਾਣਾ ਹੈ ਜਾਂ ਕਿਸੇ ਨੇ ਕਾਹਨ ਸਿੰਘ ਵੱਲ ਜਾਣਾ ਹੋਵੇ, ਉਹ ਵੀ ਭਾਈ ਆਪਦਾ ਬਚਾਅ ਕਰਕੇ ਜਾਓ, ਆਪਦਾ ਪ੍ਰਬੰਧ ਕਰਕੇ ਜਾਓ। ਮਕੰਦੇ ਵਾਲਾ, ਕਾਨੇ ਵਾਲੀ ਅਤੇ ਕਾਹਨ ਸਿੰਘ ਵਾਲੀ ਸਾਈਡ ਜੇ ਕਿਸੇ ਨੇ ਜਾਣਾ ਹੈ ਤਾਂ ਭਾਈ ਆਪਦਾ ਧਿਆਨ ਦੇ ਨਾਲ ਜਾਣਾ ਤੇ ਆਪਦਾ ਭਾਈ ਵਿੜਕ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਅਨਾਉਂਸਮੈਂਟ ਗੁਰੂ ਹਰਸਰਾਏ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਗ੍ਰੰਥੀ ਸਿੰਘ ਵੱਲੋਂ ਕਈ ਪਿੰਡਾਂ ਦੇ ਨਾਮ ਵੀ ਲੈ ਗਏ ਨੇ। ਫਿਲਹਾਲ ਇਹ ਆਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕ ਇਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਪੰਜਾਬ ਸਰਕਾਰ ਅਤੇ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਜਾ ਰਹੇ ਨੇ, ਉੱਥੇ ਹੀ ਪੰਜਾਬ ਪੁਲਿਸ ਤੇ ਵੀ ਲੋਕਾਂ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਨੇ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਇਹਨਾਂ ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰਿਆਂ ਨੂੰ ਨੱਥ ਪਾਉਣ ਵਿੱਚ ਪੂਰੀ ਤਰ੍ਹਾਂ ਨਾਕਾਮਯਾਬ ਰਹੀ ਹੈ।
ਵਾਲੇ ਰਾਹ ਤੇ ਜੋ ਇੱਕ ਪੁਲ ਆਉਂਦਾ ਹੈ, ਸੋ ਉੱਥੇ ਭਾਈ ਮਕੰਦੇ ਵਾਲੀ ਸਾਈਡ ਤੋਂ ਪੱਪਾ ਸਿੰਘ ਸਰਪੰਚ, ਉਹਨਾਂ ਦਾ ਬੇਟਾ ਰੋਬਿਨ ਸਿੰਘ ਜੋ ਪੇਪਰ ਦੇ ਕੇ ਆ ਰਿਹਾ ਸੀ ਗੱਡੀ ਤੇ, ਤੇ ਰਾਸਤੇ 'ਚ ਉਸ ਨੂੰ ਘੇਰ ਲਿਆ ਸੀ। ਸੋ ਪਰ ਉਸ ਕੋਲ ਗੱਡੀ ਸੀ ਤੇ ਬਚਾਅ ਹੋ ਗਿਆ। ਸੋ ਭਾਈ ਉਧਰ ਜਿਸ ਨੇ ਵੀ ਜਾਣਾ ਹੋਵੇ ਜਾਂ ਮਕੰਦੇ ਵਾਲੇ, ਕਾਨੇ ਵਾਲੀ ਤੇ ਗੁਰੂ ਹਰਸਹਾਏ ਜੋ ਆਪਣੇ ਇਧਰ ਨਹਿਰਾਂ ਜਾਂਦੀਆਂ ਹਨ, ਉਧਰਲੇ ਪਾਸੇ ਜੇ ਕਿਸੇ ਨੇ ਜਾਣਾ ਹੈ, ਕੋਈ ਕੰਮ ਜਾਣਾ ਹੈ, ਤਾਂ ਭਾਈ ਆਪਦਾ ਹਥਿਆਰ ਵਗੈਰਾ, ਸ਼ਸਤਰ ਵਗੈਰਾ ਜਾਂ ਫਿਰ 2-3 ਜਣੇ ਜਾਇਆ ਕਰੋ, ਇਕੱਲਾ ਬੰਦਾ ਨਾ ਜਾਵੇ।
ਹਾਲਾਂਕਿ ਇਹ ਆਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਲੋਕ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਇਸ ਆਡੀਓ ਨੂੰ ਲੈ ਕੇ ਦੇ ਰਹੇ ਨੇ, ਪਰ Central Punjab TV ਇਸ ਆਡੀਓ ਦੇ ਪੁਖਤਾ ਹੋਣ ਦੀ ਪੁਸ਼ਟੀ ਨਹੀਂ ਕਰਦਾ, ਪਰ ਦੂਜੇ ਪਾਸੇ ਇਸ ਆਡੀਓ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਜ਼ਰੂਰ ਖੜੇ ਕਰ ਦਿੱਤੇ ਨੇ। Bureau report, Central Punjab TV.
ਇਕੱਲੇ ਬੰਦੇ ਨੂੰ ਵੇਖ ਕੇ ਲੁੱਟ ਲੈਂਦੇ ਹਨ ਤੇ ਉਹਨਾਂ ਦੇ ਕੋਲ ਭਾਈ ਤੇਜ਼ ਧਾਰ ਹਥਿਆਰ ਵੀ ਹੁੰਦੇ ਹਨ। ਸੋ ਆਪਦਾ ਬਚਾਅ ਕਰਕੇ ਜਾਣਾ ਹੈ। ਸੋ ਆਪਣੇ ਪਿੰਡ ਦੇ ਵਿੱਚੋਂ ਵੀ ਰੋਜ਼ ਲੰਘਦੇ ਹਨ, ਸੋ ਭਾਈ ਸਾਰਾ ਪਿੰਡ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ, ਤਾਂ ਕਿ ਅੱਗੇ ਜਾ ਕੇ ਕਿਸੇ ਦਾ ਭਾਈ ਕੋਈ ਨੁਕਸਾਨ ਨਾ ਹੋਵੇ। ਸੋ ਹੁਣ 10-15 ਮਿੰਟ ਪਹਿਲਾਂ ਦੀ ਗੱਲ ਹੈ ਕਿ ਰੋਬਿਨ ਸਿੰਘ ਨੂੰ ਜੋ ਬੰਦੇ ਪੈਣ ਲੱਗੇ ਸੀ, ਪੈ ਹੀ ਗਏ ਸੀ, ਪਰ ਫਿਰ ਵੀ ਬਚਾਅ ਹੋ ਗਿਆ। ਸੋ ਭਾਈ ਆਪਾਂ ਸਾਰਿਆਂ ਨੂੰ ਇਸ ਦਾ ਕੋਈ ਹੱਲ ਕਰਨਾ ਪੈਣਾ ਹੈ, ਤਾਂ ਕਿ ਅੱਗੇ ਜਾ ਕੇ ਕੋਈ ਨੁਕਸਾਨ ਨਾ ਹੋਵੇ। ਸੋ ਲੁਟੇਰੇ ਬਹੁਤ ਵੱਧ ਗਏ ਹਨ। ਜੇ ਕਿਸੇ ਨੇ ਨਹਿਰ ਵੱਲ ਵੀ ਜਾਣਾ ਹੈ ਜਾਂ ਕਿਸੇ ਨੇ ਕਾਹਨ ਸਿੰਘ ਵੱਲ ਜਾਣਾ ਹੋਵੇ, ਉਹ ਵੀ ਭਾਈ ਆਪਦਾ ਬਚਾਅ ਕਰਕੇ ਜਾਓ, ਆਪਦਾ ਪ੍ਰਬੰਧ ਕਰਕੇ ਜਾਓ। ਮਕੰਦੇ ਵਾਲਾ, ਕਾਨੇ ਵਾਲੀ ਅਤੇ ਕਾਹਨ ਸਿੰਘ ਵਾਲੀ ਸਾਈਡ ਜੇ ਕਿਸੇ ਨੇ ਜਾਣਾ ਹੈ ਤਾਂ ਭਾਈ ਆਪਦਾ ਧਿਆਨ ਦੇ ਨਾਲ ਜਾਣਾ ਤੇ ਆਪਦਾ ਭਾਈ ਵਿੜਕ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ।
ਹਾਲਾਂਕਿ ਇਹ ਆਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਲੋਕ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਇਸ ਆਡੀਓ ਨੂੰ ਲੈ ਕੇ ਦੇ ਰਹੇ ਨੇ, ਪਰ Central Punjab TV ਇਸ ਆਡੀਓ ਦੇ ਪੁਖਤਾ ਹੋਣ ਦੀ ਪੁਸ਼ਟੀ ਨਹੀਂ ਕਰਦਾ। ਪਰ ਦੂਜੇ ਪਾਸੇ ਇਸ ਆਡੀਓ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਜ਼ਰੂਰ ਖੜੇ ਕਰ ਦਿੱਤੇ ਨੇ। Bureau report, Central Punjab TV.